ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs 'ਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਸਾਡੀ ਜਿਹੜੀ ਆ ਪੂਰੀ ਐਂਡ ਤੱਕ ਵੇਖਿਆ ਕਰੋ। ਭੈਣ ਭਰਾ ਸਾਡਾ ਚੈਨਲ ਦੇ ਵੀਡੀਓ ਤੇ ਵੇਖਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਆ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ। ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਣਾ ਜਿਹੜਾ ਵਿਸ਼ਾ ਵਾ, ਉਹ ਵਾ ਵੱਧਦੀ ਹੋਈ ਮਹਿੰਗਾਈ। ਮਹਿੰਗਾਈ ਜਿਹੜੀ ਆ ਸਮੇਂ ਦੇ ਨਾਲ ਦਿਨ ਬ ਦਿਨ ਵੱਧਦੀ ਜਾਂਦੀ ਆ। ਮਹਿੰਗਾਈ ਵੱਧਦੀ ਜਾਂਦੀ ਆ, ਪਰ ਆਮਦਨ ਦੇ ਜਿਹੜੇ ਜਰੀਏ ਵਾ ਉਹ ਉੱਥੇ ਦੇ ਉੱਥੇ ਹੀ ਆ। ਅੱਜ ਦੇ ਟਾਈਮ ਜਦੋਂ ਕਿ ਮਹਿੰਗਾਈ ਦਾ ਟਾਈਮ ਆ ਤੇ ਘਰ ਦੇ ਜਿੰਨੇ ਵੀ ਜੀਅ ਹੋਣ, ਓਨੇ ਹੀ ਕਮਾਉਣ ਤੇ ਥੋੜਾ ਵਾ, ਕਿਉਂਕਿ ਵੱਧਦੀ ਮਹਿੰਗਾਈ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਮਹਿੰਗੀਆਂ ਵਾ ਤੇ ਜਿਹੜੀ ਆਮਦਨ ਆ ਉਹ ਓਨੀ ਨਹੀਂ ਆ। ਕੁਝ ਕੁ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ ਸਾਡੀ ਆਮਦਨ ਦੇ ਹਿਸਾਬ ਨਾਲ ਅਸੀਂ ਲੈ ਸਕਦੇ ਹਾਂ, ਪਰ ਕੁਝ ਕੁ ਚੀਜ਼ਾਂ ਹੁੰਦੀਆਂ ਸਾਡੀ ਆਮਦਨ ਤੋਂ ਬਾਹਰ ਹੁੰਦੀਆਂ ਵਾ। ਆਮਦਨ ਤੋਂ ਬਾਹਰ ਕਹਿਣ ਦਾ ਭਾਵ ਕਿ ਜਿੱਦਾਂ ਸਮੇਂ ਦੇ ਨਾਲ ਸਾਰਾ ਕੁਝ ਬਦਲਣ ਦਿਆ ਵਾ ਤੇ ਬੱਚਿਆਂ ਦੀਆਂ, ਆਪਣੀਆਂ, ਪਰਿਵਾਰ ਦੀਆਂ ਜ਼ਰੂਰਤਾਂ ਜਿਹੜੀਆਂ ਉਹ ਸਭ ਵੱਧਦੀਆਂ ਜਾਂਦੀਆਂ ਵਾ। ਪਹਿਲਾਂ ਇਦਾਂ ਨਹੀਂ ਹੁੰਦਾ, ਪਹਿਲਾਂ ਹੁੰਦਾ ਸੀ ਕਿ ਜੇ ਚਲੋ ਮੇਨ ਹੁੰਦਾ ਸੀ ਦਾਲ ਰੋਟੀ ਚੱਲਣੀ ਬੰਦੇ ਦੀ, ਕਹਿੰਦੇ ਸੀ ਜਿਹਦੀ ਦਾਲ ਰੋਟੀ ਚੱਲਣ ਦੀ ਆ ਵਧੀਆ ਗੁਜ਼ਾਰਾ ਹੋਣ ਦਿਆ। ਪਰ ਨਹੀਂ ਜੀ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਆ ਉਹ ਆਪਣਾ ਸਟੇਟਸ ਸਿੰਬਲ। ਹਰ ਇੱਕ ਬੰਦਾ ਚਾਹੁੰਦਾ ਵਾ ਕਿ ਸਾਡਾ ਸਟੇਟਸ ਸਿੰਬਲ ਜਿਹੜਾ ਵਾ ਬਰਕਰਾਰ ਰਹੇ, ਤਾਂ ਕਿ ਜਿਹੜਾ ਵੀ ਕੋਈ ਸਾਡੇ ਘਰ ਭੈਣ ਭਰਾ ਆਵੇ ਉਹਨੂੰ ਵੀ ਸਾਡੇ ਘਰ ਕਿਸੇ ਚੀਜ਼ ਦੀ ਕਮੀ ਮਹਿਸੂਸ ਨਾ ਹੋਵੇ। ਆਮਦਨ ਸਾਡੀ ਜਿਹੜੀ ਆ ਓਨੀ ਦੀ ਓਨੀ ਆ, ਪਰ ਖਰਚੇ ਸਾਡੇ ਵਧਣ ਡਏ ਆ। ਕਹਿਣ ਦਾ ਭਾਵ ਕਿ ਜਿੱਦਾਂ ਸਾਨੂੰ ਅੱਜ ਅਸੀਂ ਜਿਹੜੇ ਬਹੁਤ ਹੀ ਖਰਚੇ ਜਿਹੜੇ ਆ ਅਸੀਂ ਆਪ ਆਪਣੇ ਸਹੇੜੇ ਹੋਏ ਖਰਚੇ ਆ ਸਾਡੇ। ਪਹਿਲਾਂ ਵੀ ਆਪਾਂ ਹੱਥ ਧੋਂਦੇ ਸੀ, ਪਹਿਲਾਂ ਆਪਾਂ ਦੇਸੀ ਸਾਬਣ ਨਾਲ ਹੱਥ ਧੋ ਲੈਂਦੇ ਸੀ, ਹੁਣ ਅਸੀਂ ਬਿਨਾਂ ਹੈਂਡ ਵਾਸ਼ ਤੋਂ ਹੱਥ ਨਹੀਂ ਧੋਂਦੇ। ਇਹ ਵੀ ਇੱਕ ਜਿਹੜੇ ਖਰਚੇ ਆ ਸਾਡੇ ਆਪਣੇ ਵਧਾਏ ਹੋਏ ਖਰਚੇ ਆ। ਜੇ ਆਪਾਂ ਚਾਹੀਏ ਤੇ ਆਪਾਂ ਇਹੀ ਦੇਸੀ ਹੈਂਡ ਵਾਸ਼ ਬਣਾ ਕੇ ਵੀ ਆਪਣੇ ਘਰ 'ਚ ਰੱਖ ਸਕਦੇ ਹਾਂ ਤੇ ਆਪਾਂ ਉਹਦੇ ਨਾਲ ਵੀ ਹੱਥ ਧੋ ਸਕਦੇ ਹਾਂ। ਜਦੋਂ ਆਪਾਂ ਕੋਈ ਚੀਜ਼ ਬ੍ਰਾਂਡ ਦੀ ਖਰੀਦਦੇ ਹਾਂ, ਕਿਉਂਕਿ ਇਹ ਤੇ ਹਰ ਰੋਜ਼ ਕੰਮ ਆਉਣ ਵਾਲੀਆਂ ਚੀਜ਼ਾਂ ਵਾ, ਇਹਨਾਂ ਤੇ ਜੇ ਆਪਾਂ ਜਿੰਨਾ ਇਸਤੇਮਾਲ ਕਰਾਂਗੇ ਓਨਾ ਹੀ ਸਾਡਾ ਖਰਚਾ ਵੀ ਹੋਊਗਾ।
ਜਿੱਦਾਂ ਕਿ ਪਹਿਲਾਂ ਅਸੀਂ ਕੀ ਕਰਦੇ ਸੀ ਕਿ ਇੱਕ ਟਾਈਮ ਸਬਜ਼ੀ ਬਣਾ ਲਈ ਤੇ ਦੋ ਟਾਈਮ ਖਾ ਲਈ, ਵਿੱਚ ਕਿਸੇ ਟਾਈਮ ਨਹੀਂ ਵੀ ਖਾਧੀ। ਪਰ ਹੁਣ ਜਦੋਂ ਕਿ ਬੱਚੇ ਵੱਡੇ ਹੋ ਜਾਂਦੇ ਆ, ਆਪਾਂ ਜਿਸ ਜਗ੍ਹਾ 'ਚ ਰਹਿੰਦੇ ਉਸ ਜਗ੍ਹਾ ਦੇ ਮਾਹੌਲ ਨੂੰ ਵੇਖਦਿਆਂ ਹੋਇਆਂ ਸਾਨੂੰ ਘਰ ਵਿੱਚ ਸਬਜ਼ੀ ਤਿੰਨੋਂ ਟਾਈਮ ਬਣਾਉਣੀ ਪੈਂਦੀ ਆ ਜਾਂ ਪਰਿਵਾਰ ਦੇ ਜੀਆਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਕੋਈ ਅੱਜ ਕੱਲ੍ਹ ਦੇ ਟਾਈਮ 'ਚ ਬੱਚੇ, ਕੋਈ ਬੱਚਾ ਕੁਛ ਪਸੰਦ ਕਰਦਾ, ਕੋਈ ਬੱਚਾ ਕੁਛ ਪਸੰਦ ਕਰਦਾ ਵਾ, ਤੇ ਸਬਜ਼ੀ ਜਿਹੜੀ ਆ ਸਾਨੂੰ ਕਦੀ ਉਹਦੀ ਪਸੰਦ, ਕਦੀ ਉਹਦੀ ਪਸੰਦ, ਇੱਕ ਤੋਂ ਦੋ ਸਬਜ਼ੀਆਂ ਸਾਡੇ ਘਰ 'ਚ ਬਣਦੀਆਂ ਵਾ। ਇਹ ਵੀ ਸਾਡੇ ਇੱਕ ਖਰਚੇ ਦਾ ਬਹੁਤ ਜ਼ਿਆਦਾ ਜਿਹੜਾ ਮਤਲਬ ਕਿ ਵਧਣ ਦੇ ਤਰੀਕਾ ਵਾ ਕਿ ਅਸੀਂ ਮਤਲਬ ਸਬਜ਼ੀ ਜਿਹੜੀ ਇੱਕ ਤੋਂ ਦੋ ਸਬਜ਼ੀਆਂ ਬਣਾਉਂਦੇ ਆ, ਇਹ ਜਿਹੜੇ ਸਾਡੇ ਖਰਚੇ ਆ, ਇਹ ਵੱਧਦੇ ਆ। ਹੋਰ ਕਈ ਖਰਚੇ ਇਸ ਤਰ੍ਹਾਂ ਦੇ ਆ ਜਿਹੜੇ ਕਿ ਸਾਨੂੰ ਹੁਣ ਅਸੀਂ ਬਹੁਤ ਜ਼ਿਆਦਾ ਮਤਲਬ ਕਿ ਫਾਲਤੂ ਖਰਚੇ ਵੀ ਕਰਦੇ ਆ। ਮਹਿੰਗਾਈ ਜਿਹੜੀ ਆ ਦਿਨ ਬ ਦਿਨ ਵਧਣ ਡਈ ਆ, ਇਹ ਸਿਰਫ ਸਾਡੇ ਤੇ ਆ, ਕਿਉਂਕਿ ਅਸੀਂ ਚੀਜ਼ਾਂ ਦੀਆਂ ਜ਼ਰੂਰਤਾਂ, ਜਿਹੜੀ ਨਹੀਂ ਵੀ ਜ਼ਰੂਰਤ ਉਹ ਵੀ ਚੀਜ਼ ਖਰੀਦਦੇ ਆ। ਜਿਹਦੀ ਜ਼ਰੂਰਤ ਹੈ ਉਹ ਤਾਂ ਅਸੀਂ ਖਰੀਦਣੀ ਆ, ਜਿਹਦੀ ਨਹੀਂ ਵੀ ਜ਼ਰੂਰਤ ਅਸੀਂ ਉਹ ਵੀ ਖਰੀਦਦੇ ਆ। ਕਿਉਂਕਿ ਜੇ ਵੇਖੋ, ਜਦੋਂ ਕਿਸੇ ਦੇ ਕੋਲ ਪੈਸੇ ਹੋਣ ਤੇ ਉਹਨੂੰ ਸਾਰਾ ਕੁਛ ਚੰਗਾ ਲੱਗਦਾ ਵਾ, ਉਹਨੇ ਤੇ ਖਰੀਦਣਾ ਵਾ। ਜਿਹਦੇ ਜੇਬ 'ਚ ਪੈਸੇ ਨਹੀਂ ਆ, ਉਹ ਵੀ ਚੀਜ਼ ਨੂੰ ਖਰੀਦਣਾ ਚਾਹੁੰਦਾ ਵਾ, ਪਰ ਇਹ ਬਹੁਤ ਮੁਸ਼ਕਲ ਆ। ਹੁਣ ਆਪਾਂ ਗੱਲ ਕਰਦੇ ਹਾਂ ਮਹਿੰਗਾਈ ਦੀ। ਜਿਹੜੀ ਮਹਿੰਗਾਈ ਆ, ਉਹ ਇਸ ਲਈ ਵਧਣ ਡਈ ਆ ਕਿਉਂਕਿ ਜਦੋਂ ਅਸੀਂ ਬਾਜ਼ਾਰ ਵਿੱਚ ਕੋਈ ਚੀਜ਼ ਆਉਂਦੀ ਆ ਤੇ ਅਸੀਂ ਖਰੀਦਦੇ ਹਾਂ, ਤੇ ਚੀਜ਼ਾਂ ਜਦੋਂ ਅਸੀਂ ਖਰੀਦਦੇ ਹਾਂ ਤੇ ਚੀਜ਼ਾਂ ਦੀ ਜਦੋਂ ਸ਼ਾਰਟੇਜ ਹੁੰਦੀ ਆ ਬਾਜ਼ਾਰ ਵਿੱਚ, ਤੇ ਆਟੋਮੈਟਿਕ ਚੀਜ਼ਾਂ ਮਹਿੰਗੀਆਂ ਹੁੰਦੀਆਂ, ਮਹਿੰਗਾਈ ਵੱਧਦੀ ਆ, ਪਰ ਆਮਦਨ ਸਾਡੀ ਓਨੀ ਨਹੀਂ ਹੋਣ ਡਈ ਆ। ਕੁਝ ਕੁ ਸਾਨੂੰ ਆਮਦਨ ਦੇ ਜਿਹੜੇ ਸਰੋਤ ਆ, ਉਹ ਆਪਣੇ ਆਪ ਵੀ ਪੈਦਾ ਕਰਨੇ ਪੈਂਦੇ ਆ। ਜਿੱਦਾਂ ਕਿ ਜੇ ਪਰਿਵਾਰ ਦੇ ਵਿੱਚ ਕੋਈ ਇੱਕ ਜੀਅ ਕਮਾਉਂਦਾ ਵਾ ਤੇ ਉਹਦੇ ਇੱਕ ਦੇ ਕਮਾਉਣ ਨਾਲ ਘਰ ਦੇ ਵਿੱਚ ਪੂਰੀ ਨਹੀਂ ਪੈਂਦੀ ਆ। ਜੇ ਤੁਸੀਂ ਕੁਝ ਹਾਊਸ ਵਾਈਫ ਆ, ਜੇ ਤੁਸੀਂ ਖੁਦ ਵੀ ਕੁਛ ਕੰਮ ਕਰੋ ਤੇ ਨਾਲੇ ਤੇ ਪਰਿਵਾਰ ਦੀ ਮਦਦ ਹੋ ਜਾਂਦੀ ਆ, ਨਾਲੇ ਟਾਈਮ ਪਾਸ ਹੋ ਜਾਂਦਾ। ਤੁਸੀਂ ਖੁਦ ਵੀ ਕੁਛ ਕੋਈ ਜਰੀਆ, ਆਪਣੇ ਕਮਾਉਣ ਦਾ ਜਰੀਆ ਘਰ ਰਹਿ ਕੇ ਵੀ ਲੱਭ ਸਕਦੇ ਜੇ, ਕਿਉਂਕਿ ਆਪਾਂ ਕਿਸੇ ਦੀ ਇੱਦਾਂ ਪੈਸੇ ਦੇ ਕੇ ਮਦਦ ਨਹੀਂ ਕਰ ਸਕਦੇ, ਪਰ ਜੇ ਆਪਾਂ ਕਿਸੇ ਕੋਲ ਕੋਈ ਚੀਜ਼ ਖਰੀਦ ਕੇ ਉਹਦੀ ਮਦਦ ਕਰ ਦਈਏ ਤੇ ਉਹਦੇ ਨਾਲ ਅਗਲੇ ਦਾ ਮਨ ਵੀ ਖੁਸ਼ ਹੋ ਜਾਂਦਾ ਵਾ ਤੇ ਨਾਲੇ ਅਗਲੇ ਦੇ ਵੀ ਦੋ ਪੈਸੇ ਬਣ ਜਾਂਦੇ ਆ। ਸਾਨੂੰ ਆਪਣੇ ਅਗਲ ਬਗਲ 'ਚ ਵੇਖਣਾ ਚਾਹੀਦਾ ਵਾ ਕਿ ਕਿਸੇ ਨੂੰ ਸਾਡੀ ਮਤਲਬ ਕਿ ਮਦਦ ਦੀ ਜ਼ਰੂਰਤ ਆ। ਜੇ ਕੋਈ ਆਪਣੇ ਘਰ 'ਚ ਰਹਿ ਕੇ ਕੋਈ ਕੰਮ ਕਰਨ ਡਿਆ ਤੇ ਅਸੀਂ ਉਹਦੀ ਮਦਦ ਕਰੀਏ, ਪਰ ਅਸੀਂ ਇੱਦਾਂ ਨਹੀਂ ਕਰਦੇ ਆ। ਬਾਕੀ ਹੋਰ ਇੱਕ ਦੋ ਚੀਜ਼ਾਂ ਰਹਿੰਦੀਆਂ ਕਿ ਜਿੱਦਾਂ ਕਿ ਸਾਨੂੰ ਜੇ ਸਾਡੀ ਕਮਾਈ ਜਿਹੜੀ ਆ ਜਿਸ ਤਰੀਕੇ ਦੀ ਹੋਵੇ, ਅਸੀਂ ਉਸ ਤਰੀਕੇ ਨਾਲ ਹੀ ਉਹਨੂੰ ਵਰਤੀਏ।
ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਸੀ, ਇਹ ਸੀ ਵੱਧਦੀ ਹੋਈ ਮਹਿੰਗਾਈ ਤੇ ਵਧਦੇ ਹੋਏ ਖਰਚੇ। ਤੇ ਆਪਾਂ ਕੁਝ ਕੁ ਮਹਿੰਗਾਈ ਦੇ ਵਿੱਚ ਪੈਸੇ ਕਿੱਦਾਂ ਕਮਾਉਣੇ ਆ ਜਾਂ ਆਪਣੇ ਖਰਚੇ ਜਿਹੜੇ ਆਪਾਂ ਕਿੱਦਾਂ ਕੰਟਰੋਲ ਕਰਨੇ ਆ, ਇਸ ਤੇ ਸੀ। ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਬਾਕੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।